ਇੱਕ ਨਾ ਹੱਥ ਬੰਨ੍ਹ ਕੇ ਬੇਨਤੀ ਆ, ਬਹੁਤ ਭੈਣਾਂ ਭਰਾਵਾਂ ਦੇ ਫੋਨ ਵੀ ਆਉਂਦੇ ਆ ਤੇ ਕਈਆਂ ਨਾਲ ਹੋਈਆਂ ਵੀ ਆ, ਵੀਡੀਓ ਵੀ ਪਈਆਂ ਕਿ ਯਾਰ ਸਾਡੇ ਨਾਲ ਠੱਗੀ ਵੱਜ ਗਈ, ਸਾਡੇ ਨਾਲ ਧੋਖਾ ਹੋ ਗਿਆ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜਾ ਬੰਦਾ ਅੜ ਕੇ ਸੌਦਾ ਕਰੂਗਾ, ਦੁੱਧ ਦੀ ਗਾਰੰਟੀ ਦੇਊਗਾ, ਉਹ ਸਸਤਾ ਪਸ਼ੂ ਨਹੀਂ ਦੇਊਗਾ। ਜੇ ਮੈਂਹ ਇੱਕ ਪੰਦਰਾਂ ਵਾਲੀ ਆ ਤਾਂ ਤੁਹਾਨੂੰ ਨੱਬੇ ਹਜ਼ਾਰ ਦੀ ਸੱਜਣੋ ਕਿਵੇਂ ਦੇ ਦੂਗਾ? ਇਹ ਤੁਸੀਂ ਸਸਤੇ ਵਾਲੇ ਭਾਅ ਨੂੰ ਭੱਜ ਲੈਂਦੇ ਆ, ਉੱਥੇ ਜਾ ਕੇ ਤੁਸੀਂ ਠੱਗੀ ਖਾਂਦੇ ਆ। ਇਹ ਮੇਰੀ ਗੱਲ ਤੇ ਗੌਰ ਜ਼ਰੂਰ ਕਰਕੇ ਕਮੈਂਟ ਕਰਿਓ ਵੀ ਵਾਕਈ ਇਹ ਸੱਚਾਈ ਆ ਨਾ, ਕਿਉਂਕਿ ਉਹ ਸਸਤਾ ਦੇਊਗਾ ਜਿਹਦੇ ਕੋਈ ਨੁਕਸ ਆ। ਜਿਹਨੇ ਚੰਗੇ ਪੈਸੇ ਲਾ ਕੇ ਚੰਗੀ ਚੀਜ਼ ਲਈ ਆ ਸੱਜਣੋ, ਉਹ ਸਸਤਾ ਨਹੀਂ ਦਿੰਦਾ, ਕੋਈ ਵੀ ਨਹੀਂ ਦਿੰਦਾ, ਅਸੀਂ ਵੀ ਨਹੀਂ ਦਿੰਦੇ। ਇਸ ਕਰਕੇ ਠੱਗੀ ਤੋਂ ਬਚਣ ਲਈ ਚੀਜ਼ ਚੰਗੀ ਲਓ, ਪੈਸੇ ਖਰਚ ਦੋ ਦੋ ਰੁਪਈਏ ਇੱਕ ਵਾਰੀ ਵੱਧ, ਪਰ ਸਸਤੇ ਵੱਲ ਨਾ ਭੱਜੋ ਵੀ ਯਾਰ ਸਸਤੀ ਲੈ ਲਈਏ ਤੇ ਆਪਾਂ ਨੂੰ ਉੱਥੇ ਦਾ ਬੜਾ ਰੇਟ ਜਾਇਜ਼ ਦੇ ਰਹੇ ਆ ਤੇ ਪਤਾ ਨਹੀਂ ਵੀ ਉਹਨਾਂ ਨੇ ਕਿੱਥੋਂ ਚੋਰੀ ਕੀਤੀ ਆ, ਪੈਸੇ ਲਾ ਕੇ ਲਈਆਂ ਹੁੰਦੀਆਂ। ਮਾੜਾ ਪਸ਼ੂ ਹੀ ਭਾਅ ਨਾਲ ਮਿਲਦਾ, ਚੰਗੇ ਪਸ਼ੂ ਤੇ ਰੁਪਈਏ ਖਰਚਣੇ ਪੈਂਦੇ ਆ, ਕਿਉਂਕਿ ਜਿਹਨੇ ਚੰਗਾ ਤਿਆਰ ਕੀਤਾ ਉਹਨੇ ਪਹਿਲਾਂ ਚੰਗੀ ਰਕਮ ਆਪਣੇ ਤੋਂ ਲਵਾ ਕੇ ਲਈ ਆ ਤੇ ਗਾਂਹ ਵਾਲਾ ਸਸਤੀ ਨਹੀਂ ਦੇ ਸਕਦਾ। ਠੱਗੀ ਤੁਸੀਂ ਆਪ ਖਾਂਦੇ ਆ ਜਾ ਕੇ, ਅਗਲਾ ਠੱਗੀ ਨਹੀਂ ਮਾਰਦਾ, ਇਹ ਨੋਟ ਕਰ ਲਿਓ। ਧੰਨਵਾਦ, ਵੇਖਿਓ ਵੀਡੀਓ ਐਂਡ ਤੱਕ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਜੇ ਗੱਲ ਨੇੜੇ ਦੀ ਕਰੀਏ ਤਲਵੰਡੀ ਭਾਈ, ਫਰੀਦਕੋਟ ਇਹਦੇ ਨੇੜਲੇ ਸ਼ਹਿਰ ਆ ਜਾਂਦੇ ਆ। ਮੁੱਦਕੀ ਨਗਰ ਦੇ ਵਿੱਚੋਂ ਤੁਹਾਨੂੰ ਚਾਰ ਮੱਝਾਂ ਝੋਟੀਆਂ ਦੀ ਵੀਡੀਓ ਵਿਖਾਵਾਂਗੇ। ਨੇੜੇ ਕਈ ਵਾਰੀ ਫੋਨ ਨਾ ਲੱਗੇ ਤਾਂ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ, ਬਿਲਕੁਲ ਸਟੇਡੀਅਮ ਦੇ ਕੋਲੇ ਆਪਣਾ ਮੰਨ ਲਓ ਵੀ ਘਰ ਆ, ਜਿਹੜਾ ਸੱਜਣ ਵੀ ਪਹੁੰਚਣਾ ਚਾਹੂਗਾ। ਚਾਰ ਵਿਖਾਵਾਂਗੇ ਤੇ ਚਾਰੇ ਹੀ ਸੂਈਆਂ ਸਵਾਈਆਂ, ਤੇ ਸੱਜਣੋ ਚਾਰਾਂ ਦੇ ਵਿੱਚੋਂ ਦੋ ਮਗਰ ਕੱਟੀਆਂ ਤੇ ਦੋ ਮਗਰ ਕੱਟੇ। ਤੇ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜਾ ਦੁੱਧ ਦੱਸਾਂਗੇ ਉਹ ਤੁਸੀਂ ਆਪਦੀ ਭਾਵੇਂ ਚਾਰ ਟਾਈਮ ਚਵਾਈ ਕਰਿਓ। ਚਵਾਈ ਇਸ ਕਰਕੇ ਕਿਹਾ ਕਿ ਇਹ ਨਾ ਹੋਵੇ ਮੈਂ ਤੁਹਾਨੂੰ ਦੁੱਧ ਤੇਰਾਂ ਦੱਸਾਂ, ਤੁਸੀਂ ਆਪਣੇ ਘਰੇ ਬੈਠੇ ਹੀ ਕਹੋ ਵੀ ਗਿਆਰਾਂ, ਬਾਈ ਨੇ ਤੇਰਾਂ ਦੱਸਿਆ, ਚੱਲ ਗਿਆਰਾਂ ਤਾਂ ਹੋਊਗਾ ਹੀ। ਇਹ ਆਪਦੇ ਵਹਿਮ ਕੱਢ ਕੇ ਦਿਲ ਚੋਂ ਜਿੰਨੇ ਲੀਟਰ ਦੁੱਧ ਦੱਸਿਆ ਜਾਊਗਾ, ਜਿਹੜਾ ਸੱਜਣ ਸੌਦਾ ਕਰੂਗਾ ਉਹ ਆਪਦੀ WhatsApp video ਕਾਲ ਤੇ ਜਿਵੇਂ ਕਿਸੇ ਦੇ ਮਨ ਨੂੰ ਸਕੂਨ ਉਵੇਂ ਚੋ ਸਕਦਾ।
ਦੋ ਬਿਲਕੁਲ ਤਾਜ਼ੀਆਂ, ਤਿੰਨ ਹੀ ਤਾਜ਼ੀਆਂ ਬਿਲਕੁਲ, ਇੱਕ ਥੋੜੀ ਜਿਹੀ ਵੀਹਾਂ ਕੁ ਦਿਨਾਂ ਦੀ ਸੂਈ ਆ। ਆਜੋ ਬਾਹਲਾ ਟਾਈਮ ਨਾ ਲੈਂਦੇ ਹੋਏ ਤੁਹਾਡਾ ਤੇ ਆਪਾਂ ਮੱਝਾਂ ਵਾਲੇ ਪਾਸੇ ਨੂੰ ਹੋਈਏ, ਕਿਉਂਕਿ ਸਮਾਂ ਸਾਰਿਆਂ ਕੋਲੇ ਪੂਰਾ ਪੂਰਾ ਸੱਜਣੋ। ਚਾਰ ਵਿਖਾਉਣੇ ਆ ਤੁਹਾਨੂੰ, ਇੱਕ ਨੀਲੀ ਰਾਵੀ ਦੀ ਝੋਟੀ ਮੈਂ ਵਿਖਾਵਾਂਗੇ ਤੇ ਤਿੰਨ ਮੋਹਰਾ ਦੀਆਂ ਵਿਖਾ ਦਿਆਂਗੇ। ਕਿੰਨੇ ਕਿੰਨਾ ਦੁੱਧ ਆ, ਕੱਲੀ ਕੱਲੀ ਦਾ ਲੇਖਾ ਜੋਖਾ, ਕੱਲੀ ਕੱਲੀ ਦਾ ਰੇਟ। ਆਜੋ ਕਰੀਏ ਸਟਾਰਟ ਅਪ। ਤੇ ਜਿਹੜਾ ਪਸ਼ੂ ਪਸੰਦ ਆ ਗਿਆ, ਇਹ ਰਿਕਵੈਸਟ ਬੇਨਤੀ ਹੱਥ ਬੰਨ ਕੇ ਆ, ਕਿਤੋਂ ਵੀ ਖਰੀਦਦੇ ਆ, ਜ਼ਰੂਰੀ ਨਹੀਂ ਸਾਡੇ ਤੋਂ ਖਰੀਦਦੇ ਅਸੀਂ ਤਾਂ ਆਨੇ ਆ, ਕਿਤੋਂ ਵੀ ਖਰੀਦਦੇ ਆ ਤਸੱਲੀ ਕਰ ਲਿਆ ਕਰੋ ਸੱਜਣੋ। ਬਾਅਦ ਦੇ ਵਿੱਚ ਬਾਅਦ ਦੀਆਂ ਗੱਲਾਂ, ਜੇ ਮਹਾਰਾਜ ਨੇ ਕਿਰਪਾ ਕੀਤੀ ਤਾਂ ਤੁਸੀਂ ਜਾਨਵਰ ਲੈ ਲਿਆ, ਫਿਰ ਉਸ ਵਾਹਿਗੁਰੂ ਤੇ ਭਰੋਸਾ ਰੱਖਿਆ ਕਰੋ, ਮਾਲਕ ਆਪੇ ਹੀ ਭਾਗ ਲਾ ਦਿੰਦਾ, ਕੋਈ ਐਡੀ ਗੱਲ ਨਹੀਂ ਹੁੰਦੀ। ਬੜਾ ਕੁਛ ਕਰ ਜਾਂਦੀਆਂ ਇਹ ਪਰੀਆਂ ਰਾਣੀਆਂ, ਓਪਰੇ ਥਾਂ ਤੇ ਜਾ ਕੇ ਦੁੱਧ ਵੀ ਘਟ ਜਾਂਦੀਆਂ ਕੋਈ ਕਿੱਲੋ ਹਨਾ, ਜਿਹੜੇ ਭਰਾ ਕੰਮ ਕਰਦੇ ਆ। ਤੇ ਕਈ ਮਈਆਂ ਉਧਰ ਕੇ ਵੀ ਪੱਠੇ ਖਾਈ ਜਾਂਦੀਆਂ, ਅੰਦਰੋਂ ਉਦਾਸ ਹੋ ਜਾਂਦੀਆਂ, ਫੇਰ ਦੁੱਧ ਘਟ ਜਾਂਦੀਆਂ। ਆ ਜਾਓ ਕੋਈ ਨਹੀਂ, ਜਿਹੜੇ ਭੈਣਾਂ ਭਰਾ ਪਸ਼ੂਆਂ ਤੇ ਕੰਮ ਕਰਦੇ ਉਹਨਾਂ ਨੂੰ ਤਾਂ ਪਤਾ ਹੀ ਆ, ਆਪਾਂ ਜ਼ਿਆਦੀਆਂ ਰਿਆਂ ਨਾ ਦੇਈਏ। ਸੱਜਣੋ ਇਹ ਮੱਝ ਤੋਂ ਆਪਾਂ ਸ਼ੁਰੂ ਕਰਦੇ ਆਂ। ਨੀਲੀ ਰਾਵੀ ਦੀ ਮਹਿ ਆ ਗਈ ਆ, ਅੱਖਾਂ ਹੈਗੀਆਂ, ਪੈਰ ਚਾਰੇ ਹੈਗੇ ਆ, ਮੰਨ ਲਓ ਬਾਰਡਰ ਲਾਈਨ ਦੀ ਮਹਿ ਆ, ਪਿਓਰ ਮੰਨ ਲਿਓ ਜਿਵੇਂ ਦੀ ਕਿਸੇ ਨੂੰ ਯਾਰ ਚੰਗੀ ਲੱਗੂਗੀ ਹੈ ਨਾ, ਕੈਮਰੇ ਤੇ ਕਰਤੀ ਆਪਾਂ ਓਕੇ ਰਿਪੋਰਟ, ਆਪਾਂ ਆਪਣੇ ਜਣੀ ਚੰਗੀ ਕਰਕੇ ਲਈ ਆ, ਜਿਹੜਾ ਭੈਣ ਭਰਾ ਖਰੀਦੂਗਾ ਉਹ ਵੀ ਆਪਦੀ ਚੰਗੀ ਕਰਕੇ ਖਰੀਦੇ। ਕੱਟੀ ਇਹਦੇ ਮਗਰ ਆ, ਇੱਕ ਹਫ਼ਤੇ ਦੀ ਸੂਈ ਆ, ਤਰੀਕ ਵਾਈਜ਼ ਵੇਖ ਸਕਦਾ ਅਗਲਾ, ਇਹ ਨਹੀਂ ਕਿ ਇਹ ਦਸਾਂ ਦਿਨਾਂ ਦੀ ਸੂਈ ਆ ਤੇ ਆਪਾਂ ਇੱਕ ਹਫ਼ਤੇ ਦੀ ਕਵਾਂਗੇ। ਇਹ ਸੂਈ ਮਹਿ ਦੀ ਵੀਡੀਓ ਵੀ ਹੈਗੀ ਆ, ਉਹ ਵੀ ਅਗਲਾ ਤਰੀਕ ਵਾਈਜ਼ ਵੇਖ ਸਕਦਾ। ਸਰੀਰ ਤੇ ਪੁੱਤ ਨਾੜਾਂ ਨੂੜਾਂ ਵਿਖਾ ਇਹਦੇ, ਦੇਖੋ ਸਰੀਰ ਤੇ ਤੁਹਾਨੂੰ ਨਾੜਾਂ ਨਜ਼ਰ ਆਉਂਦੀਆਂ ਹੋਣਗੀਆਂ, ਗੁੰਦੀ ਪਈ ਆ। ਤੇ ਸੱਜਣੋ ਇੱਕ ਹਫ਼ਤੇ ਦੀ ਸੂਈ ਮਹਿ, ਮਗਰ ਇਹਦੇ ਕੱਟੀ ਆ ਗਈ, ਦੁੱਧ ਤੇਰਾਂ ਲੀਟਰ ਜਿਹੜਾ ਮਰਜ਼ੀ ਭੈਣ ਭਰਾ ਮਿਣੇ। ਇੱਕ ਹਫ਼ਤੇ ਦੀ ਮਹਿ ਸੂਈ ਥੱਲੇ, ਮੈਲੇ ਨਹੀਂ ਚੱਲੀ, ਤੇਰਾਂ ਲੀਟਰ ਦੁੱਧ ਜਿਹੜਾ ਮਰਜ਼ੀ ਭੈਣ ਭਰਾ ਮਿਲੇ। ਤੁਹਾਨੂੰ ਮੈਂ ਕੱਟੀ ਲਾ ਕੇ ਇਹਦੀਆਂ ਧਾਰਾਂ ਚੈੱਕ ਕਰਾਉਂਗਾ। ਬਾਲਟੀ ਜਿਵੇਂ ਕਈ ਸੱਜਣਾ ਕਹਿੰਦੇ ਆ ਨਾ ਵੀ ਛਾਂ ਛਾਂ ਕਰਦੀ ਆਉਂਦੀ ਆ, ਇੱਕ ਮਿੰਟ ਤੋਂ ਪਹਿਲਾਂ ਚਵਾਈ ਹੋ ਜੂਗੀ ਮਹਿ ਦੀ, ਜੇ ਬੰਦਾ ਚੋਣ ਵਾਲਾ ਟਾਈਮ ਵੇਖ ਕੇ ਘੜੀ ਤੇ ਬਹਿ ਜੇ, ਇੱਕ ਮਿੰਟ ਤੋਂ ਪਹਿਲਾਂ ਬਾਲਟੀ ਉੱਤੋਂ ਦੀ ਕੱਢ ਦੂਗੀ, ਇੰਨੀ ਚਵਾਈ ਖਰ ਓਕੇ ਰਿਪੋਰਟ ਲੱਗੀ ਆ ਕਰਮਾਂ ਵਾਲੀ ਨੂੰ। ਆਜੋ ਤੁਹਾਨੂੰ ਤੋਰ ਕੇ ਵਿਖਾਉਣੇ ਆ, ਮੁੜ ਕੇ ਬੱਚਾ ਛੱਡਾਂਗੇ। ਬਾਹਲਾ ਵੱਡਾ ਨਹੀਂ, ਇਹ ਨੋਟ ਕਰ ਲਿਓ। ਕਈ ਸੱਜਣ ਫੇਰ ਆ ਕੇ ਅਗਲਾ ਕਹਿੰਦਾ ਯਾਰ ਵੀ ਤੁਸੀਂ ਦੱਸਿਆ ਨਹੀਂ। ਹਾਈਟ ਬਾਹਲੀ ਵੱਡੀ ਨਹੀਂ, ਨਾ ਛੋਟੀ ਨਾ ਵੱਡੀ, ਦਰਮਿਆਨੀ ਮਹਿ ਆ। ਆਜੋ ਤੋਰ ਕਰੀਏ ਚੈੱਕ, ਖੁਸ਼ ਹੋ ਜੂਗੀ। ਫੇਰ ਇੱਕ ਇਹ ਨੋਟ ਕਰ ਲਿਓ, ਐਡੀ ਸਿਆਣੀ ਮਹਿ ਆ ਨਾ, ਮੰਨ ਲਓ ਵੀ ਇਹ ਨਾ ਕਹੋ ਸੰਧੂ ਸਿਫਤ ਕਰੀ ਜਾਂਦਾ, ਨਾ ਇਹ ਕਿਸੇ ਮਹਿ ਦੇ ਨਾਲ ਭਿੜੇ ਨਾ ਪੱਠੇ ਡੋਲੇ, ਇਹਨੂੰ ਪਰਵਾਹ ਹੀ ਨਹੀਂ ਕੋਈ। ਐਡੀ ਠੰਡੀ ਮਹਿ ਆ, ਜਿੱਧਰ ਨੂੰ ਮਰਜ਼ੀ ਰੱਸਾ ਸੁੱਟ ਦੋ ਉੱਧਰ ਤੁਹਾਡੇ ਮਗਰ ਤੁਰੀ ਜਾਊਗੀ ਇਦਾਂ ਹੀ। ਆ ਜਾ ਪੁੱਤ, ਆ ਦੇਖਿਓ, ਕਾਲੀ ਕੂਲੀ ਪੈਣ ਵਾਲਾ ਇਹਨੂੰ ਜਮਾ ਹੀ ਨਹੀਂ ਹੈਗਾ ਵੀ ਕਈ ਪਸ਼ੂ ਕਾਲੇ ਪੈਂਦੇ ਆ ਜਾਂ ਕਿਵੇਂ ਆ। ਠੰਡੀ ਬਹੁਤ ਆ ਮਹਿ।
ਬਗੈਰ ਬੱਚੇ ਤੋਂ ਵੀ ਬਹਿ ਜਾਈਦਾ, ਪਰ ਐ ਆ ਵੀ ਹੁਣ ਕੈਮਰੇ ਕੂਮਰੇ ਦਾ ਕਰਕੇ ਤਾਂ ਭਾਵਾਂ ਮਾੜਾ ਮੋੜ ਕਰ ਜੇ, ਕਈ ਪਸ਼ੂ ਕਰ ਜਾਂਦੇ ਆ। ਬਾਕੀ ਓਕੇ ਰਿਪੋਰਟ ਆ। ਲੰਮੀ ਤਾਂ ਨਹੀਂ ਤੋਰਨੀ? ਆਜੋ, ਆ ਜਾ, ਤੇਰਾ ਨਹੀਂ ਇਹ ਬੱਚਾ ਪੁੱਤ, ਆ ਜਾ ਆ ਜਾ, ਚੱਲ ਤੂੰ ਉਧਰ ਰਾਣੋ। ਸੱਜਣੋ ਕੱਟੀ ਛੱਡਤੀ ਆ ਇਸ ਮਹਿ ਦੇ ਥੱਲੇ ਆਪਾਂ ਇੱਕ ਥਣ ਤੇ ਨਾ ਬੇਮਲੂਮੀਆਂ ਜੀਆਂ ਤੜਕੇ ਇਹਨਾਂ ਨੇ ਚੋਈ ਆ ਤੇ ਧਾਰਾਂ ਰਹੀਆਂ ਵੀਆਂ ਤੁਹਾਨੂੰ ਐਨ ਮੈਂ ਕਹਿੰਦਾ ਵੀ ਇੱਕ ਧਾਰ ਦਾ ਵੀ ਵਲ ਫੇਰ ਹੋਵੇ ਤੇ ਜ਼ਿੰਮੇਵਾਰੀ ਆ। ਆ ਕੱਟੀ ਆ ਇਹਦੀ, ਕੱਲ ਹੀ ਨਾੜੂਗਾ ਲੱਥਾ ਇਹਦਾ ਨਾਲ ਸੱਜਣੋ, ਹਜੇ ਥੱਲਿਓਂ ਪੂਰਾ ਹਰਾ ਹੋਊਗਾ, ਤੁਹਾਨੂੰ ਮੈਂ ਵਿਖਾ ਦਿੰਨਾ। ਤੇ ਟਾਈਮ ਵਿਖਾਓ ਸੱਚ ਯਾਰ, ਮੋਬਾਈਲ ਕੱਢ ਟਾਈਮ ਵਿਖਾਈਏ ਪੁੱਤ। ਇਹ ਸੱਜਣੋ ਤਰੀਕ ਟਾਈਮ ਜੇ ਨਜ਼ਰ ਆਉਂਦਾ ਤਾਂ ਆਉਂਦਾ ਨਜ਼ਰ।
ਹੂੰ ਤਿੰਨ ਤੋਂ
ਤਿੰਨ ਵੱਜ ਕੇ ਤੀਹ ਮਿੰਟ ਦਾ ਸਮਾਂ ਵਾ ਸੱਜਣੋ, ਤਰੀਕ ਕਿੱਥੇ ਆ?
ਤਰੀਕ ਉੱਤੇ ਨੌ
ਨੌ ਤੀਹ ਹੈ ਨਾ?
ਨੌਵੇਂ ਮਹੀਨੇ ਦੀ ਤਰੀਕ ਆ।
ਹਾਂ, ਓਕੇ ਓਕੇ ਓਕੇ। ਇਹ ਤੁਹਾਨੂੰ ਤਾਂ ਵਿਖਾਇਆ ਸੱਜਣੋ, ਤੜਕੇ ਛੇ ਕੁ ਵਜੇ ਇਹਨਾਂ ਦੀ ਜਿਹੜੀ ਚਵਾਈ ਹੋਈ ਆ, ਪਸਮਾ ਆਉਂਦੇ ਹੋ ਫਿਰ ਤੁਹਾਨੂੰ ਕਰਾਉਣੇ ਆ ਤਸੱਲੀਆਂ। ਮਈਆਂ ਅੱਗੇ ਵੀ ਚੰਗੀਆਂ ਖੜੀਆਂ, ਉਹ ਵੀ ਮੈਂ ਥੱਲੇ ਇੰਨਾ ਹੀ ਦੁੱਧ ਆ। ਕਾਲੀ ਜਿਹੜੀ ਆ ਤੁਹਾਨੂੰ ਨਜ਼ਰ ਆਉਂਦੀ, ਇਹਦੇ ਮਗਰ ਕੱਟਾ, ਇਹਨੂੰ ਸੱਤ ਦਿਨ ਸੂਈ ਨੂੰ ਹੋ ਗਏ ਆ। ਤੇ ਮਣੀ ਪਸਮਾ ਇਹਨੂੰ ਤੂੰ, ਮੈਂ ਆ ਮੈਂ ਵਿਖਾਵਾਂ ਉਹਨੀ। ਤੇਰਾਂ ਲੀਟਰ ਦੁੱਧ ਹੀ ਇਹਦੇ ਕੋਲੇ ਆ ਸੱਜਣੋ। ਇਹ ਤੁਸੀਂ ਹੁਣ ਗਿਆਰਾਂ ਨਾ ਮੰਨ ਕੇ ਸੌਦਾ ਕਰਿਓ, ਦੁੱਧ ਤੇਰਾਂ ਮੰਨ ਕੇ ਕਰਿਓ। ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੀਟਰ ਮਈਆਂ ਦੁੱਧ ਦੇਣਗੀਆਂ, ਕਰਮਾਂ ਵਾਲੀਆਂ ਚੰਗੀਆਂ ਸਾਂਭਿਓ ਬਗੈਰ ਹਰੇ ਤੋਂ। ਪਸਮਿਆ ਹੀ ਕੋਈ ਨਹੀਂ, ਕੋਈ ਨਹੀਂ ਪਸਮਿਆ ਹੁੰਦੇ ਕੋਈ ਗੱਲ ਬਗੈਰ ਹਰਾ, ਕਿਉਂਕਿ ਆਪਣੇ ਸੀਵਰੇਜ ਪੈ ਰਹੇ ਆ ਬਾਰ ਦੇ ਵਿੱਚ। ਜੇ ਕੋਈ ਸੱਜਣਾ ਕਲੀਅਰ ਕਰਨਾ ਚਾਹੁੰਦਾ ਹੋਇਆ ਤਾਂ ਉਹ ਵੀ ਵਿਖਾ ਦਿਆਂਗੇ, ਕਿਉਂਕਿ ਹਰੇ ਨਹੀਂ ਆ ਰਹੇ, ਨਾਂਗਾ ਹੀ ਬੜਾ ਔਖਾ ਵਾ ਤੇ ਹਰੇ ਕਿੱਥੋਂ ਆਉਣੇ ਆ। ਇਹਨਾਂ ਕੋਲੇ ਤੇਰਾਂ ਤੇਰਾਂ ਲੀਟਰ ਦੁੱਧ ਆ ਦੋਨਾਂ ਕੋਲੇ। ਆਜੋ ਆਪਾਂ ਫਿਰ ਇਹਦੀਆਂ ਧਾਰਾਂ ਤੁਹਾਨੂੰ ਚੈੱਕ ਕਰਾ ਦਈਏ ਕੱਟੀ ਬੰਨ ਕੇ। ਤੇ ਪਸਮਾ ਕੀਤਾ ਹੋਇਆ, ਕੱਟੀ ਬੰਨਤੀ ਆ ਤੇ ਉਹ ਨਾਲ ਦੀ ਮੈਂ ਵੀ ਕਾਹਲੀ ਪੈਣ ਲੱਗ ਗਈ। ਟਾਈਮ ਤੁਹਾਨੂੰ ਵਿਖਾਤਾ, ਛੇ ਵਜੇ ਦੀ ਪ੍ਰੋਪਰ ਚਵਾਈ ਹੋਈ ਵੀ ਆ। ਦੂਜੀਆਂ ਮਈਆਂ ਦੇ ਵੀ ਤੁਹਾਨੂੰ ਜਿਉਂਦਾ ਵੀ। ਚੱਲ ਹੋ ਪਾਸੇ ਅਗਾਂਹ ਕਰ ਕੈਮਰਾ। ਹਾਂ, ਆ ਕਰੋ ਮਗਰਲੇ ਥਣਾਂ ਦੀ ਚਵਾਈ ਚੈੱਕ। ਸੱਜਣੋ ਚੈੱਕ ਕਰ ਲਓ, ਟਾਈਮ ਤੁਹਾਨੂੰ ਵਿਖਾਤਾ, ਤੜਕੇ ਛੇ ਵਜੇ ਦੀ ਚਵਾਈ ਹੋਈ ਆ। ਬਹੁਤ ਚੰਗੀ ਚਵਾਈ ਆ, ਕੋਈ ਐ ਨਹੀਂ ਗੱਲ ਹੈਗੀ, ਮਿੰਟਾਂ ਸਕਿੰਟਾਂ ਵਾਲੀ ਆ। ਜਿਹੜਾ ਸੱਜਣ ਵੀ ਖਰੀਦਣੀ ਚਾਹਵੇ, ਐਨ ਗੂਠੇ ਨਾ ਚੋਵੋ, ਮੁੱਠੀ ਨਾ ਚੋਵੋ, ਪੋਲੀ ਰੂੰ ਵਰਗੀ। ਆਉਂਦੀਆਂ ਨਜ਼ਰ ਧਾਰਾਂ ਦੀਦੀਆਂ ਨਾ।
ਹਾਂਜੀ, ਵਧੀਆ।
ਆਹ ਵੇਖੋ ਸੱਜਣੋ, ਆ ਦੋ ਮਿੰਟਾਂ 'ਚ ਵੇਖੋ, ਬਹੁਤ ਖਬਰਦਾਰ ਓਕੇ ਰਿਪੋਰਟ ਮੈਂ ਆ। ਆਹ ਦੇਖੋ ਸੱਜਣੋ, ਲੇਵਾ ਚੌੜਾ ਚੂੜਾ, ਨਾੜਾਂ ਨੂੜਾਂ ਲੇਵੇ ਤੇ ਓਕੇ ਰਿਪੋਰਟ ਆ, ਕੋਈ ਐਂ ਦੀ ਗੱਲ ਨਹੀਂ ਹੈਗੀ। ਇੱਥੋਂ ਵੀ ਚੈੱਕ ਕਰ ਲਓ, ਬਗੈਰ ਬੱਚੇ ਤੋਂ ਵੀ ਓਕੇ ਰਿਪੋਰਟ ਮੈਂ ਆ, ਕੋਈ ਐ ਨਹੀਂ ਹੈਗਾ ਵੀ ਲੱਤ ਮਾਰ ਕੇ ਉਹ ਜਾਊਗੀ। ਮਗਰ ਕੱਟੀ ਤੁਹਾਨੂੰ ਵਿਖਾਤੀ। ਇਹ ਪ੍ਰੋਪਰ ਇੰਨੇ ਦਿਨਾਂ ਦੀ ਸੂਈ ਵੀ ਆ ਸੱਜਣੋ, ਹਫਤੇ ਦੀ ਤਰੀਕ ਵਾਈਜ਼ ਵੀ ਹੈਗਾ ਆਪਣੇ ਕੋਲੇ ਵੀ, ਇਹਦੀ ਵੀਡੀਓ ਕੀਤੀ ਸੀ ਤੇ ਓਕੇ ਰਿਪੋਰਟ ਆ। ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਰੇਟ ਆ, ਇੱਕ ਬਾਈ ਦੀ ਦੇ ਦਿਆਂਗੇ ਸੱਜਣੋ। ਰੁਪਈਆ ਇਹਦਾ ਜਿਹੜਾ ਰੇਟ ਆ, ਇੱਕ ਲੱਖ ਤੇ ਬਾਈ ਹਜ਼ਾਰ ਦੀ ਦੇਵਾਂਗੇ ਜਿਹੜਾ ਮਰਜ਼ੀ ਸੱਜਣਾ। ਤੇਰਾਂ ਲੀਟਰ ਦੁੱਧ ਤੁਸੀਂ ਆਪਦਾ ਮਿਣ ਕੇ ਜਿਵੇਂ ਕਿਸੇ ਦੇ ਮਨ ਨੂੰ ਤਸੱਲੀ ਉਵੇਂ। ਇਹ ਆਹ ਦੇਖਿਓ, ਇਹ ਨਹੀਂ ਹੈਗਾ ਵੀ ਉਧਰੋਂ ਬਹਿ ਕੇ ਹੀ ਆਪਾਂ ਚੋ ਸਕਦੇ ਆ, ਐਨ ਓਕੇ ਰਿਪੋਰਟ ਆ। ਦੇਖੋ ਬਾਕੀ ਕੱਟੀ ਫੇਰ ਚੈੱਕ ਕਰ ਲਓ। ਆਹ ਦੇਖੋ ਕੱਟੀ ਜ਼ਰੂਰ ਕਾਲੀ ਆ ਤੇ ਬਾਕੀ ਮੈਂ ਓਕੇ ਰਿਪੋਰਟ ਆ। ਤੋਰ ਕੇ ਤੁਹਾਨੂੰ ਵਿਖਾਤੀ। ਆ ਜਾਓ ਅੱਗੇ ਆਪਾਂ ਆਹ ਇਹਦਾ ਵੀ ਲੇਖਾ ਜੋਖਾ ਜਿਹੜਾ ਉਹ ਕਰੀਏ। ਸੱਜਣੋ ਸੂਆ ਤੁਸੀਂ ਆਪੇ ਲਾ ਲਿਓ, ਤੀਜਾ ਲਾ ਲਿਓ, ਦੂਜਾ ਤੀਜਾ, ਜਿਵੇਂ ਤੁਹਾਡੇ ਮਨ ਨੂੰ ਚੰਗਾ ਲੱਗੇ ਉਵੇਂ ਲਾ ਲਿਓ। ਇੰਨਾ ਹੀ ਦੁੱਧ ਇਹਦੇ ਕੋਲੇ ਆ, ਤੇਰਾਂ ਲੀਟਰ ਦੁੱਧ ਚੋਣ ਵਾਲਾ ਮਿਲੂਗਾ। ਧਾਰਾ ਤੁਹਾਨੂੰ ਇਹਦੀਆਂ ਵੀ ਚੈੱਕ ਕਰਾ ਦਿਆਂਗੇ। ਇਹਦੇ ਮਗਰ ਕੱਟਾ, ਇਹਨੂੰ ਅੱਠ ਦਿਨ ਹੋਏ, ਇਹਨੂੰ ਸੱਤ ਦਿਨ ਹੀ ਹੋਏ ਹਜੇ ਸੂਈ ਨੂੰ। ਬਹੁਤ ਚੰਗਾ ਰਿਜ਼ਲਟ ਆ ਮੈਂ ਦਾ ਦੁੱਧ ਦਾ। ਬਾਕੀ ਆਪਣੇ ਕੋਲੇ ਜਿਹੜਾ ਅੱਜ ਦਾ ਹਾਜ਼ਰ ਦੁੱਧ ਆਪਾਂ ਉਹੀ ਦੱਸਾਂਗੇ, ਆਪਾਂ ਤੁਹਾਨੂੰ ਕੋਈ ਮਗਰਲੇ ਸੂਏ ਦਾ ਨਹੀਂ ਦੱਸਦੇ। ਚੋਣ ਉਸ ਮੈਂ ਵਰਗੀ ਆ। ਤੁਹਾਨੂੰ ਬਾਕੀ ਧਾਰਾਂ ਹੀ ਚੈੱਕ ਕਰਾ ਦੇਣੀਆਂ ਆਪਾਂ, ਕੋਈ ਇਹ ਨਹੀਂ ਗੱਲ ਵੀ ਆਪਾਂ ਮੂੰਹ ਨਾਲ ਕਹਿ ਦੇਣਾ। ਦੇਖੋ ਕੱਦ ਕਾ ਇਹਦਾ ਕੱਦ ਕਾਠ ਚੰਗਾ, ਉਹਦਾ ਕੱਦ ਕਾਠ ਦਰਮਿਆਨਾ ਤੇ ਇਹਦਾ ਕੱਦ ਕਾਠ ਚੰਗਾ ਵਾ। ਉਹਨੂੰ ਭੀੜੀ ਕਰ। ਸੱਜਣੋ ਬੱਚਾ ਛੱਡਤਾ, ਚੈੱਕ ਕਰ ਲਓ, ਇਹਦੇ ਮਗਰ ਕੱਟਾ। ਮਣੀ ਪਸਮਾ ਓਏ, ਪਸਮੇ ਮਾਰੇਗਾ ਧਾਰਾਂ, ਬਾਲਟੀ ਫੜ ਚਲਾਤੀ। ਸੱਜਣੋ ਆ ਪੋਲੀ ਪੂਲੀ ਜਵਾਕ ਤੋਂ ਚੈੱਕ ਕਰ ਲਓ, ਬਾਕੀ ਧਾਰਾ ਤੁਹਾਨੂੰ ਮੈਂ ਚੈੱਕ ਕਰਾ ਦਿੰਨਾ, ਦੂਜਿਆਂ ਚੋਂ ਹੀ ਮਾਰ ਦੇ।
ਛੱਡ ਦੇ। ਆਹ ਦੇਖੋ ਸੱਜਣੋ, ਆਪੇ ਵਗਦੀ ਆ, ਬਹੁਤ ਪੋਲੀ ਆ, ਮੈਂ ਜਮਾਂ ਰੂੰ ਵਰਗੀ ਜਿਵੇਂ ਕਹਿ ਦਈਏ ਨਾ। ਮੈਂ ਮੈਂ ਵੀ ਗੂਠਾ ਭੰਨ ਕੇ ਚੋਣਾ ਤੇ ਪਰ ਮੈਂ ਮੁੱਠੀ ਨਾਲ ਚੋ ਰਿਆਂ, ਇੰਨੀ ਪੋਲੀ ਆ, ਜਮਾਂ ਰੂੰ ਹੀ ਆ। ਲੈ ਵੇਖੋ, ਜਿੰਨਾ ਤੁਹਾਨੂੰ ਦੁੱਧ ਦੱਸਿਆ ਨਾ, ਇਹ ਵੀ ਮੈਂ ਬੰਦਾ ਚੋਣ ਵਾਲਾ ਹੋਵੇ ਸੱਜਣੋ, ਇੱਕ ਮਿੰਟ ਤੋਂ ਪਹਿਲਾਂ ਚਵਾਈ ਘੜੀ ਦੇ ਟਾਈਮ ਵੇਖ ਕੇ ਕਰ ਸਕਦਾ, ਇੰਨੀ ਪੋਲੀ ਆ। ਓਕੇ ਰਿਪੋਰਟ ਆ ਜਮਾਂ ਦੋਨੇ ਮਈਆਂ ਜਿਵੇਂ ਤੁਹਾਨੂੰ ਦੱਸਿਆ, ਬਾਕੀ ਅਗਲੀਆਂ ਵੀ ਚੰਗੀਆਂ ਆਪਦੀ ਜਗ੍ਹਾ ਤੇ। ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਰੇਟ ਆ ਸੱਜਣੋ ਇਹਦਾ, ਉਹਦਾ ਇੱਕ ਪੱਚੀ, ਇਹਦਾ ਇੱਕ ਪੰਜ ਆ। ਤੁਹਾਨੂੰ ਹੁਣ ਪਸਮਾ ਕੀਤੇ ਤੇ ਫੇਰ ਚੈੱਕ ਕਰ ਲਓ, ਦੇਖ ਲਓ, ਬਹੁਤ ਚੰਗੀ ਮੈਂਹ ਆ, ਓਕੇ ਰਿਪੋਰਟ, ਦੁੱਧ ਤੇ ਲਾਉਣ ਨੂੰ ਨਹੀਂ ਮਾੜੀ ਸੱਜਣੋ। ਸੱਜਣੋ ਇੱਥੋਂ ਫੇਰ ਚੈੱਕ ਕਰ ਲਓ, ਗਾੜੀ ਗੂੜੀ ਗਾਂਹ ਨੂੰ ਲੇਵਾ ਲੂਵਾ, ਕਈ ਵਾਰੀ ਬੱਚਿਆਂ ਕੋਲੇ ਫੋਨ ਨਹੀਂ ਪਤਾ ਲੱਗਦਾ। ਆ ਆ ਦੇਖਿਓ ਵੀ ਐ ਨਹੀਂ ਹੈਗਾ, ਬਹੁਤ ਵਧੀਆ ਚਵਾਈ ਆ, ਮਿੰਟਾਂ ਸਕਿੰਟਾਂ 'ਚ ਚੋਣ ਵਾਲੀ ਮੈਂਹ ਆ। ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ। ਤੇ ਅੱਗੇ ਆ ਜਾਓ, ਆ ਝੋਟੀ ਤੁਹਾਨੂੰ ਇਹ ਚਲਾ ਕੇ ਵਿਖਾਉਣੇ ਆ, ਇਹਦੇ ਮਗਰ ਕੱਟੀ ਆ। ਸੱਜਣੋ ਤੁਸੀਂ ਦੂਜਾ ਲਾਇਓ, ਤੀਜਾ ਲਾਇਓ, ਸੂਆ ਆਪਾਂ ਨੂੰ ਦੱਸਣ ਦੀ ਨਹੀਂ ਲੋੜ, ਕਿਉਂਕਿ ਸਾਰੇ ਭੈਣਾਂ ਭਰਾ ਸਿਆਣੇ ਆ। ਤੇ ਸੂਈ ਹੋਊਗੀ ਸੱਜਣੋ, ਸੂਆ ਤੁਹਾਨੂੰ ਜਿਵੇਂ ਦੱਸਿਆ ਤੁਸੀਂ ਆਪੇ ਲਾ ਲਿਓ, ਮਗਰ ਕੱਟੀ ਆ। ਵੀਹ ਕੁ ਦਿਨਾਂ ਦੀ ਮੈਂਹ ਸੂਈ ਆ, ਦਸ ਦੁੱਧ ਆ, ਜਿਹੜੀ ਥੱਲੇ ਦਸ ਆ ਉਹਦੇ ਥੱਲੇ ਦਸ ਹੀ ਦੱਸਿਆ ਜਾਊਗਾ, ਇਹ ਨਹੀਂ ਇਹਦੇ ਥੱਲੇ ਨਹੀਂ ਹੁਣ ਮੈਂ ਤੇਰਾਂ ਕਹਿੰਦਾ, ਦਸ ਮਿਣ ਕੇ ਲੈ ਜਾਓ ਗਰੰਟੀ ਵਾਲਾ। ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਦੁੱਧ ਉਹ ਦੱਸਾਂਗੇ ਜਿਹੜਾ ਕੋਈ ਦੂਰੋਂ ਨੇੜਿਓਂ। ਵਿਰਲ ਵੰਡ ਚੋਣ ਰੂੰ ਵਰਗੀ ਪੋਲੀ। ਦੇਖੋ ਝੋਟੀ ਮਗਰ ਕੱਟੀ ਆ, ਵੇਖੋ ਸੱਜਣੋ, ਵਿਰਲ ਵੰਡ ਚੈੱਕ ਕਰਿਓ ਝੋਟੀ ਦੀ, ਤੁਹਾਨੂੰ ਧਾਰਾਂ ਇਹਦੀਆਂ ਵੀ ਚੈੱਕ ਕਰਾਉਣੇ ਆ, ਬੜੀ ਸੋਹਣੇ। ਹਾਂ ਪੁੱਤ ਛੱਡ ਦੇ ਕੱਟੀ ਇਹਦੀ ਵੀ, ਨਾਲੇ ਪਤਾ ਲੱਗ ਜੂ ਅਗਲੇ ਨੂੰ ਕਿੰਨੇ ਚਿਰ ਦੀ। ਆਹ ਵਾਲੀ ਕੱਟੀ ਆ ਸੱਜਣੋ ਇਸ ਝੋਟੀ ਦੀ, ਓਕੇ ਰਿਪੋਰਟ ਆ। ਮੈਂ ਕਿਹਾ ਵੀ ਅਗਲਾ ਸੋਚੂਗਾ ਯਾਰ ਉਹਨਾਂ ਦੀਆਂ ਧਾਰਾਂ ਵਿਖਾਤੀਆਂ, ਇਹਦੀ ਕਾਹਤੋਂ ਨਹੀਂ ਵਿਖਾਈ, ਕੋਈ ਫਾਲਟੀ ਨਾ ਹੋਵੇ ਹਨਾ।
ਕਰ ਲਿਆ ਸੱਜਣੋ, ਇਹਦੀਆਂ ਵੀ ਤੁਹਾਨੂੰ ਧਾਰਾਂ ਇਸ ਕਰਕੇ ਚੈੱਕ, ਅਗਲਾ ਕਹਿੰਦਾ ਯਾਰ ਵੀ ਇਹਦੀਆਂ ਵਿਖਾਈਆਂ ਨਹੀਂ, ਪਤਾ ਨਹੀਂ ਕੋਈ ਭੂਰ ਛੱਟਾ ਨਾ ਹੋਵੇ ਨਾੜ ਗੰਢ, ਇਸ ਗੱਲ ਦੀ ਕੋਈ ਥਣ ਵੱਧ ਘੱਟ ਦੀ, ਨਾੜ ਭੂਰ ਛੱਟੇ ਦੀ ਫੁੱਲ ਗਾਰੰਟੀ, ਦੁੱਧ ਦੀ ਫੁੱਲ ਗਾਰੰਟੀ। ਲੈ ਬਾਲਟੀ ਫੜ ਤੂੰ ਕਰਾ। ਇਹ ਆ ਆ ਵੇਖਿਓ ਪਸਮਾ ਕੀਤਾ ਝੋਟੀ ਨੇ ਸਾਢੇ ਤਿੰਨ ਹੀ। ਆ ਵੇਖੋ, ਟਾਈਮ ਪ੍ਰੋਪਰ ਵਿਖਾਇਆ ਤੁਹਾਨੂੰ, ਕੋਈ ਮੈਂ ਥਣਾਂ 'ਚ ਨਹੀਂ ਸੀ, ਤੁਹਾਡੇ ਸਾਹਮਣੇ ਪਸਮਾਈ ਆ, ਇੱਕ ਪੈਸੇ ਦਾ ਵੀ ਵਲ ਫੇਰ ਨਹੀਂ ਸੱਜਣੋ। ਆਹ ਦੇਖੋ, ਮੈਂ ਨਾ ਵੀ ਆਪੇ ਵਗੂਗੀ ਸੱਜਣੋ ਜਦੋਂ ਚੋ ਕੇ ਛੱਡੀ ਨਾ, ਚੀਚੀ ਵਰਗੀਆਂ ਧਾਰਾਂ ਆਉਂਦੀਆਂ ਮੋਟੀਆਂ ਮੋਟੀਆਂ। ਦਸ ਦੁੱਧ ਆ, ਜਿਹੜਾ ਮਰਜ਼ੀ ਭੈਣ ਭਰਾ ਮਿਣ ਸਕਦਾ ਕਿ ਕੋਈ ਇੱਕ ਪੈਸੇ ਦਾ ਵੀ ਵਲ ਫੇਰ ਨਹੀਂ। ਆਹ ਦੇਖੋ, ਜਦੋਂ ਫੁੱਲ ਟਾਈਮ ਤੇ ਚੋਈਏ ਨਾ ਤਾਂ ਥਣ ਛੱਡ ਗਏ ਤੇ ਵਗਦੀ ਆ ਕਰਮਾਂ ਵਾਲੀ। ਇਹ ਵੀ ਓਕੇ ਰਿਪੋਰਟ ਝੋਟੀ ਆ ਯਾਰ, ਬੜੀ ਚੰਗੀ ਆ। ਇੱਕ ਲੱਖ ਤੇ ਦੋ ਹਜ਼ਾਰ ਰੁਪਈਆ ਇਹਦਾ ਲੇਖਾ ਜੋਖਾ, ਜਿਹੜਾ ਮਰਜ਼ੀ ਸੱਜਣ ਕਾਲ ਕਰ ਲਵੇ, ਦੁੱਧ ਚੋ ਸਕਦੇ, ਮਗਰ ਕੱਟੀ। ਇੱਕ ਲੱਖ ਤੇ ਦੋ ਹਜ਼ਾਰ, ਕੱਦ ਕਾਠ ਫੁੱਲ। ਆਹ ਦੇਖੋ, ਆਹ ਦੇਖੋ, ਹੈ ਨਾ ਪੀੜੀ ਦੇ ਪਾਵੇ ਵਾਂਗੂ ਥਣ ਲੱਗੇ ਕਰਮਾਂ ਵਾਲੀ ਨੂੰ ਚਾਰੇ ਗੁੱਠਾਂ ਤੇ। ਪੁੱਤ ਬੱਲੀ ਮੈਂ ਪਾਸੇ ਕਰ, ਦੂਜੀ ਕੱਟਾ ਚੁੰਗੀ ਜਾਂਦਾ ਉਹਨੂੰ, ਆਵੇ ਉਹ ਵਿਖਾਈ, ਦੂਜਾ ਕੱਟਾ ਹੀ ਲੱਗਾ ਪਿਆ ਆ, ਪਰੇ ਨੂੰ ਕਰਦੇ ਇਹਨੂੰ, ਕੱਟਾ ਚੁੰਗੀ ਜਾਂਦਾ। ਹਾਂ, ਆ ਜਾਓ ਅੱਗੇ ਤੁਹਾਨੂੰ ਆ ਆ ਵਿਖਾਈਏ ਲੱਸੀ। ਮੈਂ ਸੰਭੀ ਘੱਟ ਆ, ਚੰਗੀ ਮੈਂ ਆ। ਧਾਰਾਂ ਇਹਦੀਆਂ ਵੀ ਤੁਹਾਨੂੰ ਕਰਾਵਾਂਗੇ ਚੈੱਕ, ਦੋ ਮਿੰਟ ਵੀਡੀਓ ਲੰਬੀ ਹੋ ਜਾਊਗੀ। ਤੇ ਕੱਦ ਕਾਠ ਫੁੱਲ ਆ, ਚਾਰੂ ਫੁੱਲ ਆ, ਦੁੱਧ ਦਸ ਆ, ਨੌ ਮੰਨਿਓ, ਨੌ ਲੀਟਰ ਜਿਹੜਾ ਮਰਜੀ ਭੈਣ ਭਰਾ ਦੀ ਤਸੱਲੀ ਨਾਲ ਚੋ ਸਕਦਾ। ਪੋਲੀ ਸੀਲ ਫੁੱਲ। ਉਹ ਤੇ ਤੋਰ ਇਹਦੀ ਵੀ ਚੈੱਕ ਕਰ ਲਓ। ਹੂੰ ਬਾਕੀ ਤੁਹਾਨੂੰ ਮਈਆਂ ਠੋਕੀਆਂ ਤੋਂ ਹੀ ਦੱਸਤਾ ਹੋਊਗਾ ਵੀ ਦੁੱਧ ਵਾਲੀਆਂ ਚੀਜ਼ਾਂ। ਆ ਜਾ ਆ ਜਾ ਆ ਜਾ, ਤੇਰਾ ਬੱਚਾ ਵੀ ਲੈ ਆਉਣੇ ਆ ਮਣੀ ਇਹਦਾ ਬੱਚਾ। ਸੱਜਣੋ, ਬਾਰਾਂ ਤੇਰਾਂ ਦਿਨਾਂ ਦੀ, ਪੰਦਰਾਂ ਦੀ, ਜਿੰਨੇ ਦੀ ਮਰਜ਼ੀ ਲਾ ਲਿਓ, ਬੱਚਾ ਤੁਹਾਡੇ ਸਾਹਮਣੇ ਆ। ਦਸ ਆ, ਨੌ ਮੰਨ ਕੇ ਸੌਦਾ ਜਿਹੜਾ ਮਰਜ਼ੀ ਕਰ ਲਿਓ। ਸਾਫ ਸੁਥਰੀ ਆ, ਚੋਣ ਚਾਨ ਦੀ, ਭੂਰ ਛੱਟੇ ਨਾੜ ਦੀ, ਬਾਕੀ ਧਾਰਾਂ ਚੈੱਕ ਕਰਾ ਦੇਣੀਆਂ। ਓਕੇ ਰਿਪੋਰਟ ਆ। ਤੇ ਰੇਟ ਇਹਦਾ ਨੋਟ ਕਰ ਲਓ ਬਿਆਸੀ ਹਜ਼ਾਰ ਰੁਪਈਆ, ਅੱਸੀ ਦੇ ਦੋ, ਬਿਆਸੀ ਹਜ਼ਾਰ ਰੁਪਈਆ ਤੁਸੀਂ ਆਪਣਾ ਰੇਟ ਲਾ ਕੇ ਇਹਦਾ ਸੌਦਾ ਕਰ ਸਕਦੇ ਆ। ਪਸਮੇ ਆਉਂਦੇ ਤੁਹਾਨੂੰ ਧਾਰਾਂ ਦੋ ਦੋ ਇਹਦੀਆਂ ਵੀ ਚੈੱਕ ਕਰਾ ਦਿੰਨੇ ਆ। ਆਹ ਦੇਖੋ ਕਿਵੇਂ ਪਸਮਾ ਕੀਤਾ ਝੋਟੀ ਨੇ ਹੁਣ, ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਬਹੁਤ ਓਕੇ ਰਿਪੋਰਟ। ਠੰਡੀਆਂ ਧੀਰੀਆਂ ਯਾਰ, ਕੋਈ ਐ ਨਹੀਂ ਗੱਲ ਹੈਗੀ ਵੀ ਲੂਤ ਲਾਵਾਂ ਜਾਂ ਕੋਈ ਉਹੋ ਜੀ ਮੈਂ ਆ, ਕੋਈ ਐ ਨਹੀਂ ਹੈਗਾ, ਦੁੱਧ ਦੀ ਬੇਫਿਕਰੀ ਆ। ਚਾਰੂ ਚੰਗੀਆਂ ਕਰਮਾਂ ਵਾਲੀਆਂ, ਆਪਦੇ ਜਣੀ ਯਾਰ ਸੌ ਦੀਆਂ ਸੌ ਕੀਤੀਆਂ, ਬਾਕੀ ਭੈਣਾਂ ਭਰਾਵਾਂ ਨੇ ਦੱਸਣੀਆਂ। ਉਤਰੇ ਆਉਣ ਦਿਓ, ਤੁਹਾਨੂੰ ਉਹਦੀਆਂ ਵੀ ਦੋ ਦੋ ਧਾਰਾਂ ਜਿਹੜੀਆਂ ਚੈੱਕ ਕਰਾ ਦਈਏ। ਮੈਂ ਸਾਂਭ ਲਿਓ, ਦਸ ਗਿਆਰਾਂ ਕਿਲੋ ਦੁੱਧ ਪਾਈ ਜਾਊਗੀ, ਚੋਣ ਚਾਣ ਤੋਂ ਪਤਾ ਲੱਗਦਾ ਪਸਮਾ ਚਵਾ ਦੀ ਚੰਗੀ ਆ।
ਉੱਠ ਖੜ ਪੁੱਤ, ਨਾ ਬਹਿ। ਹਾਂ, ਵੇਖੋ ਸੱਜਣੋ, ਇਹਨੂੰ ਐ ਹੋ ਗਿਆ ਮੈਂ ਬਹਿ ਜਾ ਖਣੀ, ਮੈਨੂੰ ਚੋ ਲਿਆ ਵਾ। ਓਕੇ ਰਿਪੋਰਟ ਆ। ਸੱਜਣੋ, ਪਸਮਾ ਇਹਨੇ ਕਰ ਲਿਆ ਸੀ ਤੇ ਤੁਹਾਨੂੰ ਧਾਰਾਂ ਇਹਦੀਆਂ ਵੀ ਚੈੱਕ ਕਰਾਉਣੇ ਆ। ਉੱਤਰ ਆਉਣ ਦਿਓ, ਬੱਚਾ ਥੋੜਾ ਜਿਹਾ ਇਹਨੇ ਛੇਤੀ ਬੰਨਤਾ। ਇੱਥੇ ਰੱਖ ਦੇ ਪੁੱਤ ਜੀ, ਮੱਝ ਡਰ ਜਾਂਦਾ ਹੁੰਦਾ ਪਹੂ ਕਈ ਵਾਰੀ। ਹਾਂ ਹਾਂ, ਬਸ ਬਸ, ਕੁਛ ਨਹੀਂ ਕਹਿੰਦੀ। ਉਹ ਕੱਟੀ ਨਿਕਲਦੀ ਨਾ ਉਧਰੋਂ, ਉਹਦੇ ਤੋਂ ਡਰਦੀ, ਉਹਨੂੰ ਫੜ। ਸੱਜਣੋ, ਅਗਲੇ ਥਣਾਂ ਦੀ ਚਵਾਈ ਚੈੱਕ ਕਰੋ। ਕਈ ਵਾਰੀ ਲੱਖ ਸਵਾ ਲੱਖ ਵਾਲੀ ਮੈਂਹ ਨੂੰ ਇਹੋ ਜਿਹੀ ਚਵਾਈ ਨਹੀਂ ਲੱਗਦੀ ਸੱਜਣੋ। ਪੋਲੀ ਜਮਾ, ਕੋਈ ਭੂਰ ਛੱਟਾ ਨਹੀਂ। ਐ ਨਹੀਂ ਤੁਹਾਨੂੰ ਦੋ ਦੋ ਧਾਰਾਂ ਕੋਈ ਪਾਈਆ ਪਾਈਆ ਅੱਧਾ ਅੱਧਾ ਕਿਲੋ ਦੁੱਧ ਚੋ ਕੇ ਹੀ ਵਿਖਾਇਆ ਆਪਾਂ ਵੀ ਨਹੀਂ, ਭੈਣਾਂ ਭਰਾਵਾਂ ਦੀ ਤਸੱਲੀ ਹੋਣੀ ਚਾਹੀਦੀ। ਬਿਆਸੀ ਹਜ਼ਾਰ ਰੁਪਈਆ, ਅਠੱਤਰ ਹਜ਼ਾਰ ਦੀ ਮੈਂ ਦੇ ਦਿਆਂਗੇ ਲਾਸਟ ਵਾਲੀ ਸੱਜਣੋ। ਬਾਕੀ ਜਿਹੜੀਆਂ ਉਹਨਾਂ ਦਾ ਤੁਸੀਂ ਫੋਨ ਕਰ ਲਿਓ। ਇਹ ਮਗਰ ਇਹਦੇ ਕੱਟਾ, ਅਠੱਤਰ ਹਜ਼ਾਰ ਦੀ ਓਕੇ ਰਿਪੋਰਟ ਆ। ਬੱਚਾ ਫੇਰ ਗੈਸ ਲਾ ਲਓ, ਆ ਦਸਾਂ ਬਾਰਾਂ ਦਿਨਾਂ ਦੀ ਲਾ ਲਓ, ਪੰਦਰਾਂ ਦੀ ਲਾ ਲਓ, ਮੈਲੇ ਨਹੀਂ ਚੱਲੀ ਹਜੇ, ਲੇਟੀ ਲੂਟੀ ਪਾ ਲਿਓ, ਵਧੀਆ ਮੈਂਹ ਬਣ ਜਾਣੀ ਆ। ਅਠੱਤਰ ਹਜ਼ਾਰ ਦੀ ਦੇ ਦਿਆਂਗੇ। ਆ ਇੱਕ ਲੱਖ ਤੇ ਦੋ ਹਜ਼ਾਰ ਦੀ ਆ, ਦੋ ਹਜ਼ਾਰ ਛੱਡ ਦਿਆਂਗੇ ਸੱਜਣ, ਹੋਰ ਇੱਕ ਲੱਖ ਦੀ ਦੇਵਾਂਗੇ। ਝੋਟੀ ਪੂਰੀ ਚੰਗੀ ਆ, ਮਗਰ ਕੱਟੀ ਆ, ਇਹਦੇ ਮਗਰ ਕੱਟਾ। ਇੱਕ ਲੱਖ ਤੇ ਪੰਜ ਹਜ਼ਾਰ ਆ, ਇੱਕ ਤਿੰਨ ਦੀ ਦੇ ਦਿਆਂਗੇ। ਆ ਇੱਕ ਪੱਚੀ ਆ, ਇੱਕ ਬਾਈ ਦੀ ਮੈਂਹ ਦੇਵਾਂਗੇ। ਵੇਖਿਓ ਗੱਲਾਂ ਬਾਤਾਂ ਆਪਦੇ, ਜਣੀ ਕੋਸ਼ਿਸ਼ ਕੀਤੀ ਹੈ ਤੁਹਾਨੂੰ ਚੰਗੇ ਪਸ਼ੂ ਲਿਆ ਕੇ ਦੇਣ ਦੀ। ਤੇ ਧੰਨਵਾਦ ਆ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ, ਜਿਉਂਦੇ ਵਸਦੇ ਰਹੋ।